ਕੁਰਾਲੀ ਤੋਂ ਬੱਦੀ ਰੋਡ ਤੇ ਸਥਿਤ ਪਿੰਡ ਸਿਸਵਾਂ ਨਜ਼ਦੀਕ ਪੈਂਦੇ ਪੈਟਰੋਲ ਪੰਪ ਦੇ ਨੇੜੇ ਅੱਜ ਇੱਕ ਸੜਕ ਹਾਦਸੇ ਦੇ ਵਿੱਚ ਨਵਾਂ ਨਗਰ ਦੇ ਨੌਜਵਾਨ ਗੁਰਦੀਪ ਸਿੰਘ ਦੀ ਮੌਤ ਹੋ ਗਈ। ਮੌਕੇ ਤੇ ਪੁੱਜੇ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਗੁਰਦੀਪ ਸਿੰਘ ਜੋ ਰੋਜ਼ਾਨਾ ਇਸੇ ਰੋਡ ਤੋਂ chandigarh ਦੇ ਵਿੱਚ ਡਿਊਟੀ ਕਰਨ ਲਈ ਜਾ ਰਿਹਾ ਸੀ ਤੇ ਅੱਜ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ। ਦੋ ਬੇਟੀਆਂ ਦਾ ਪਿਤਾ ਗੁਰਦੀਪ ਸਿੰਘ 29 ਕੁ ਸਾਲਾਂ ਦਾ ਨੌਜਵਾਨ ਸੀ। ਸਾਰੀ ਗੱਲਬਾਤ ਜਾਣਦੇ ਹਾਂ ਤਸਵੀਰਾਂ ਰਾਹੀਂ।
NRO ਜਾਂਦਾ।
ਕਿੰਨੀ ਕੁ ਉਮਰ ਦੇ ਸੀ?
ਉਮਰ ਹੋਣਾ ਜੀ 27 28 ਸਾਲ ਦਾ।
27 ਸਾਲ ਦਾ। ਤੇ ਵਿਆਹਿਆ ਸੀ?
ਵਿਆਹ ਸੀ ਜੀ, ਬੱਚੇ ਹੈ, ਦੋ ਕੁੜੀਆਂ ਹੈ।
ਬੱਚੇ? ਓਹੋ, ਬੜਾ ਮੁਸ਼ਕਲ ਹੋ ਗਿਆ ਫਿਰ ਤਾਂ ਬਾਈ ਜੀ।
ਮੁਸ਼ਕਿਲ ਹੈ ਜੀ ਬਹੁਤ ਜ਼ਿਆਦਾ।
ਹੂੰ। ਉਸ ਤੋਂ ਬਾਅਦ ਹੁਣ ਵੀ ਹਸਪਤਾਲ ਲੈ ਕੇ ਇਕੱਲੇ ਹੀ ਭਰਾ ਸੀ ਜੀ?
ਹੁਣ ਦੇਖਦੇ ਆ ਜੀ, ਹੁਣ ਹਸਪਤਾਲ ਗਏ ਆ, ਅਸੀਂ ਵੀ ਉੱਧਰ ਹੀ ਚੱਲੇ ਆ।
ਇਕੱਲੇ ਹੀ ਸੀ?
ਨਹੀਂ, ਦੋ ਭਰਾ ਹੈ ਜੀ, ਇੱਕ ਵੱਡਾ ਸੀ, ਇੱਕ ਛੋਟਾ।
ਦੋ ਭਰਾ ਸੀ। ਅੱਛਾ ਜੀ।
ਹਾਂਜੀ ਹਾਂਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਦੇਵ ਸਿੰਘ ਹੈ ਜੀ।
ਅੱਛਾ, ਜਿਹੜਾ ਇਹ acsident ਹੋਇਆ, ਇਹਦੇ ਵਿੱਚ ਜਿਹੜੀ ਨੌਜਵਾਨ ਦੀ ਮੌਤ ਹੋਈ ਹੈ, ਕੀ ਲੱਗਦਾ ਸੀ ਤੁਹਾਡੇ?
ਇਹ ਸਾਡੇ ਬ੍ਰਦਰ ਸੀ।
ਕਿਵੇਂ ਹੋਇਆ ਜੀ ਇਹ ਸਾਰਾ ਕੁਛ?
ਇਹ ਸਵੇਰੇ ਅਸੀਂ ਡਿਊਟੀ ਨਿਕਲੇ ਸੀਗੇ ਘਰ ਤੋਂ, ਮੈਂ ਅਤੇ ਮੇਰਾ ਫਾਦਰ।
ਹੂੰ ਹੂੰ
ਇਹ ਆਪਣਾ ਅਲੱਗ, ਅਸੀਂ ਅਲੱਗ ਮੋਟਰਸਾਈਕਲ 'ਤੇ, ਬ੍ਰਦਰ ਦੂਜੇ ਅਲੱਗ ਮੋਟਰਸਾਈਕਲ 'ਤੇ ਤਾ।
ਹਾਂਜੀ।
ਅਤੇ ਨਾ ਰਸਤੇ 'ਚ ਗੱਡੀ ਆਈ chandigarh ਤਰਫੋਂ ਅਤੇ ਉਹਨੇ ਪਹਿਲਾਂ ਬਾਰਾਂ ਸਿੰਗੇ ਨਾਲ ਆਪਣਾ ਜਿਹੜਾ ਜਾਨਵਰ ਸੀਗਾ ਉਹਦੇ ਨਾਲ ਉਹਨੂੰ ਮਾਰਿਆ, ਫਿਰ ਨਾ ਬਿਨਾਂ ਰੋਕੇ ਗੱਡੀ ਉਹਨੇ ਆਪਣੇ ਮੋਟਰਸਾਈਕਲ ਦੇ ਵਿੱਚ ਆਪਣੀ ਗੱਡੀ ਮਾਰੀ ਅਤੇ ਉਹ ਆਪਣਾ ਰੋਡ ਦੇ ਵਿੱਚ ਗਿਰ ਗਿਆ।
ਹੂੰ ਹੂੰ।
ਮੈਂ ਖੁਦ ਚੱਕਿਆ ਉਹਨਾਂ ਨੂੰ, ਫਿਰ ਆਪਣਾ ਕੀ ਪ੍ਰਾਈਵੇਟ ਗੱਡੀ ਦੁਆਰਾ ਅਸੀਂ ਪੀਜੀ ਲੈ ਗਏ, ਜਿੱਥੇ ਉਹਨੂੰ ਡਾਕਟਰਾਂ ਨੇ ਮ੍ਰਿਤ ਘੋਸ਼ਿਤ ਕਰ ਦਿੱਤਾ।
ਗੱਡੀ ਤੇਜ਼ ਰਫ਼ਤਾਰ ਸੀ ਪੂਰੀ?
ਬਹੁਤ ਤੇਜ਼ ਰਫ਼ਤਾਰ ਸੀ।
ਮੌਕੇ 'ਤੇ ਫਿਰ ਡਰਾਈਵਰ ਭੱਜ ਗਏ ਸੀ ਜਾਂ ਉਹਨੂੰ ਕਾਬੂ ਕਰ ਲਿਆ ਜੀ ਪੁਲਿਸ ਨੇ?
ਮੌਕੇ ਸਰ ਅਸੀਂ ਇੰਨਾ ਤਾਂ ਧਿਆਨ ਨਹੀਂ ਕੀਤਾ ਸੀਗਾ ਵੀ ਮੈਂ ਤਾਂ ਬ੍ਰਦਰ ਕੋਲ ਹੀ ਦੇਖ ਕੇ ਅੰਨ੍ਹਾ ਹੋ ਗਿਆ ਉਸ ਟਾਈਮ, ਅੱਖਾਂ ਪਤਾ ਨਹੀਂ ਲੱਗਿਆ ਵੀ ਕੀ ਬਣਿਆ, ਕੀ ਸਾਡੇ ਨਾਲ ਕੀ ਹੋ ਗਿਆ।
ਹੂੰ ਹੂੰ ਹੂੰ।
ਹਾਂਜੀ।
ਕਿੰਨੀ ਕੁ ਉਮਰ ਸੀ ਨੌਜਵਾਨ ਦੀ?
ਉਮਰ 29 ਸਾਲ ਸੀ।
ਵਿਆਹਿਆ ਸੀ?
ਹਾਂਜੀ, ਵੈਸੇ ਦੋ ਬੱਚੇ ਸੀ।
ਦੋ ਬੱਚੇ। ਦੋ ਗੁੜੀਆਂ?
ਹਾਂ, ਦੋ ਕੁੜੀ।
ਕੀ ਕਾਰਵਾਈ ਹੋ ਰਹੀ ਹੈ ਜੀ, ਪੁਲਿਸ ਕੀ ਕਰ ਰਹੀ ਹੈ ਹੁਣ?
ਦੇਖੋ ਜੀ, ਹੁਣ ਆਪਣਾ ਰਿਪੋਰਟ ਤਿਆਰ ਕਰੀਏ, ਦੇਖਦੇ ਹਾਂ ਅੱਗੇ ਕੀ ਬਣਦਾ।
ਕੀ ਮੰਗ ਹੈ ਤੁਹਾਡੀ?
ਮੰਗ ਤਾਂ ਸਾਨੂੰ ਤਾਂ ਆਪਣਾ ਕਾਰਵਾਈ ਹੋਣੀ ਚਾਹੀਦੀ ਹੈ, ਜੋ ਵੀ ਹੈ, ਇਨਸਾਫ ਮਿਲਣਾ ਚਾਹੀਦਾ ਜੋ ਵੀ ਹੈ।
ਹੂੰ। ਤੇ ਨਾਮ ਕੀ ਸੀ ਨੌਜਵਾਨ ਦਾ?
ਗੁਰਦੀਪ ਸਿੰਘ। ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਕਿ ਜਿਹੜਾ ਹਾਦਸਾ ਵਾਪਰਿਆ ਤਾਂ ਬੜਾ ਭਿਆਨਕ ਹਾਦਸਾ ਸੀ, ਨੌਜਵਾਨ ਦੀ ਮੌਤ ਹੋ ਗਈ, ਤਾਂ ਹੁਣ ਕੀ ਕਾਰਵਾਈ ਕਰਵਾਈ ਜਾ ਰਹੀ ਹੈ ਜੀ ਤੇ ਕਿਵੇਂ ਹਾਦਸਾ ਹੋਇਆ?
ਦੇਖੋ ਜੀ, ਹੋਈ ਤੇ ਬਹੁਤ ਮਾੜੀ ਹੈ।
ਹੂੰ
ਨੌਜਵਾਨ ਬੱਚਾ ਸੀ ਤੇ ਛੋਟੇ ਬੱਚੇ ਆ।
ਹੂੰ
ਕਾਰਵਾਈ ਦੇਖੋ ਹੋਣੀ ਚਾਹੀਦੀ ਹੈ।
ਹਾਂਜੀ।
ਕਾਰਵਾਈ ਜੋ ਗੱਡੀ ਵਾਲੇ 'ਤੇ ਕਾਰਵਾਈ ਹੋਣੀ ਚਾਹੀਦੀ।
ਤਾਂ ਤੁਹਾਨੂੰ ਭਰੋਸਾ ਹੈ ਪੁਲਿਸ 'ਤੇ ਜੀ?
ਉਹ ਪੁਲਿਸ ਆਈ, ਪੁਲਿਸ ਤੇ ਕਾਰਵਾਈ ਤਾਂ ਕਰੂਗੀ, ਰਿਪੋਰਟ ਬਣਾਈ।
ਹੂੰ। ਤਾਂ ਪਿੱਛੇ ਪਰਿਵਾਰ ਦੇ ਵਿੱਚ ਹੁਣ ਕੌਣ ਕੌਣ ਰਹਿ ਗਿਆ ਜੀ ਸਾਂਭਣ ਵਾਲਾ ਉਹਦੇ ਪਰਿਵਾਰ ਨੂੰ?
ਉਹਦਾ ਭਰਾ ਹੈਗਾ ਜੀ ਵੱਡਾ, ਫਾਦਰ ਵੀ ਹੈਗਾ ਉਹਦਾ ਤੇ ਛੋਟੇ ਬੱਚੇ ਆ ਉਹਦੇ ਘਰ ਵਾਲੀ ਹੈ।
ਹੂੰ ਹੂੰ। ਸਰ, ਇੱਕ ਸਿਸਵਾਂ ਬੱਦੀ ਰੋਡ ਦੇ ਉੱਤੇ acsident ਹੋਇਆ ਜੀ ਭਿਆਨਕ, ਜਿਹਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ ਦੱਸੀ ਜਾ ਰਹੀ ਹੈ। ਇਹ ਤੇ ਕੀ ਹੈ ਮਾਮਲਾ ਜੀ, ਇਹਦੇ ਵਿੱਚ ਕੌਣ ਦੋਸ਼ੀ ਪਾਇਆ ਗਿਆ ਜੀ?
ਰੁਕਾ ਵਸੂਲ ਹੋਣ ਤੇ ਮੈਂ ਮੌਕੇ ਤੇ ਪੁੱਜਿਆ ਜੀ ਪੁਲਿਸ ਪਾਰਟੀ ਦੇ ਨਾਲ।
ਹਾਂਜੀ। ਹਾਂਜੀ।
ਸਿਸਵਾਂ ਰੋਡ ਨੇੜੇ ਪੈਟਰੋਲ ਪੰਪ, ਉੱਥੇ ਸਰ acsident ਹੋਇਆ ਸੀ ਇੱਕ ਮੋਟਰਸਾਈਕਲ ਔਰ ਇੱਕ ਕਾਰ ਦਾ ਜੀ।
ਹਾਂਜੀ।
ਗੁਰਦੀਪ ਸਿੰਘ ਹੈ ਜਿਨ੍ਹਾਂ ਦੀ ਉੱਥੇ ਡੈੱਡ ਬੋਡੀ ਪਈ ਹੈ ਪੀਜੀ।
ਹਾਂਜੀ। ਹਾਂਜੀ।
ਅਸੀਂ ਉੱਥੇ ਯਾਨੀ ਕਿ ਜੋ ਵੀ ਪੋਸਟਮਾਰਟਮ ਕਰਵਾ ਕੇ ਉਹਨਾਂ ਦੇ ਮ੍ਰਿਤਕ ਦੇ ਪਰਿਵਾਰਾਂ ਨੂੰ ਸੰਸਕਾਰ ਵਾਸਤੇ ਡੈੱਡ ਬੋਡੀ ਦੇਵਾਂਗੇ ਤੇ FIR launch ਕੀਤੀ 168/25 ਜੀ।
ਇਹ ਹੋਇਆ ਕਿਵੇਂ acsident, ਥੋੜ੍ਹਾ ਦੱਸ ਦੋਗੇ ਇਹਦੇ ਬਾਰੇ?
ਔਰ ਇੱਧਰੋਂ ਸਰ ਗੱਡੀ ਜਾ ਰਹੀ ਸੀ, ਕਾਰ ਜੀ।
chandigarh ਪਾਸੇ ਤੋਂ?
ਹਾਂ, chandigarh ਪਾਸੇ ਤੋਂ ਅੱਗੇ ਜਾ ਰਹੀ ਸੀਗਾ ਬੱਦੀ ਵਾਲੀ ਸਾਈਡ ਤੋਂ, ਤੇ ਔਰ ਬੱਦੀ ਵਾਲੀ ਸਾਈਡ ਤੋਂ ਇੱਕ ਮੋਟਰਸਾਈਕਲ ਆ ਰਿਹਾ ਸੀਗਾ, ਜੋ ਕਿ ਨੌਜਵਾਨ ਮੁੰਡਾ ਸੀਗਾ ਤੇ ਉਹ ਆਪਣੀ ਡਿਊਟੀ ਤੇ ਜਾ ਰਿਹਾ ਸੀ।
ਹੂੰ। ਹਾਂਜੀ। ਹਾਂਜੀ। ਹੂੰ ਹੂੰ।
chandigarh ਕਾਰਪੋਰੇਸ਼ਨ ਵਿੱਚ ਜੋਬ ਕਰਦਾ ਸੀ ਉਹ ਪ੍ਰਾਈਵੇਟ।
ਹਾਂਜੀ ਹਾਂਜੀ।
ਹਾਂ।
ਤੇ ਗੱਡੀ ਵਾਲੇ ਦੇ ਖਿਲਾਫ ਕੀਤੀ ਹੈ ਜੀ ਕਾਰਵਾਈ ਹੁਣ?
ਗੱਡੀ ਦੇ ਵਾਲੇ ਦੇ ਖਿਲਾਫ ਸਰ ਮੁਕੱਦਮਾ ਦਿੱਤਾ ਜੀ।
ਅੱਛਾ ਜੀ।
ਹਾਂ, 168/25 2025 ਦਾ ਮੁਕੱਦਮਾ।
ਹੂੰ।
ਹਾਂਜੀ, rodeacsident ਦਾ।
ਤੇ ਪਰਿਵਾਰਕ ਮੈਂਬਰਾਂ ਨੂੰ ਡੈੱਡ ਬੋਡੀ ਸੌਂਪੀ ਜਾ ਰਹੀ ਹੈ ਜੀ?
ਬਿਲਕੁਲ ਜੀ, ਬਿਲਕੁਲ, ਉਹਨਾਂ ਨੂੰ ਅੱਜ ਹੀ ਦੇਵਾਂਗੇ ਜੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ।
ਹੂੰ।